ਵੀ ਗਿਆਨੀ ਜੀ ਉਹ ਬੋਲਦੇ ਨੇ ਕਿ ਉਹਨਾਂ ਦੀ ਯਾਦ ਨੂੰ ਸਮਰਪਿਤ ਅੱਜ ਦਾ ਇਹ ਸਮਾਗਮ ਆ ਤੇ ਸਾਡੇ ਸਤਿਕਾਰਯੋਗ ਰੋਟੂ ਸਿੰਘ ਸਰਪੰਚ ਜੀ ਹੋਰਾਂ ਦੇ ਦੋਨਾਂ ਦੇ ਪਰਿਵਾਰ ਦਾ ਸਨਮਾਨ ਥੋੜ੍ਹੇ ਚਿਰ ਬਾਅਦ ਕੀਤਾ ਜਾਣਾ। ਮੈਂ ਹੁਣ ਬੇਨਤੀ ਕਰਦਾ, ਦੋ ਬੁਲਾਰੇ ਆਪਣੇ ਕੋਲ ਰਹਿ ਗਏ, ਦੋਵੇਂ ਮਹਾਨ, ਜਿਨ੍ਹਾਂ ਨੂੰ ਅੱਜ ਆਪਾਂ ਸਨਮਾਨ ਦੇਣਾ। ਇੱਕ ਬੇਨਤੀ ਆ, ਸੰਗਤਾਂ ਜਿਹੜੀਆਂ ਲੰਗਰ 'ਚ ਨੇ ਜਾਂ ਕਮਰਿਆਂ 'ਚ ਬੈਠੇ ਆ, ਸਾਡੇ ਵੀਰ ਕਵੀਸ਼ਰ ਵੀ ਤੇ ਸਰੋਤੇ ਵੀ, ਉਹ ਆਓ, ਸਵਾਮੀ ਜੀ ਮਹਾਰਾਜ ਵੀ ਸੰਗਤਾਂ ਵਿੱਚ ਹਾਜ਼ਰ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸ਼ਰਨੀ ਵਿੱਚ ਆਓ। ਆਓ 5-7 ਮਿੰਟ ਖਾਤਰ ਸਾਡੇ ਬਹੁਤ ਹੀ ਸਤਿਕਾਰਯੋਗ ਪੰਡਤ ਰੇਵਤੀ ਪ੍ਰਸ਼ਾਦ ਜੀ, ਜਿਨ੍ਹਾਂ ਦੇ ਅਨੇਕਾਂ ਕਵਿਤਾਵਾਂ ਨੇ, ਕਵੀਸ਼ਰੀ ਤੇ ਬਹੁਤ ਕੰਮ ਆ, ਪੰਡਤ ਬ੍ਰਹਮਾਨੰਦ ਜੀ ਦੇ ਇਹ ਸ਼ਾਗਿਰਦ ਨੇ, ਉਹ ਆਪਣੀ ਬਾਣੀ ਦੇ ਨਾਲ ਆਪਾਂ ਨੂੰ ਧਿਆਨ ਮੰਤਰਮੁਗਧ ਕਰਨਗੇ, ਨਿਹਾਲ ਕਰਨਗੇ। ਪੰਡਤ ਰੇਵਤੀ ਪ੍ਰਸਾਦ ਸ਼ਰਮਾ ਜੀ।
ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਪਿਆਰ ਸ਼ਰਧਾ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਬਾਰ ਸੰਪਰਦਾਇ ਲੋਕੋਂ ਦਾ ਦੇਣ ਕਵੀਸ਼ਰੀ ਜਗਤ ਨਹੀਂ ਦੇ ਸਕਦਾ। ਜਿੱਥੇ ਦਰਬਾਰ ਸੰਪਰਦਾਇ ਲੋਕੋਂ ਵੱਲੋਂ ਰੂਹਾਨੀਅਤ ਦਾ ਉਪਦੇਸ਼, ਮਾਨਵਤਾ ਨੂੰ ਬਾਣੀ ਨਾਲ ਜੋੜਨ ਦਾ ਉਪਰਾਲਾ, ਉਹ ਤਾਂ ਕੀਤਾ ਜਾ ਹੀ ਰਿਹਾ ਹੈ। ਜਿਹੜਾ ਇਸ ਮਹਾਨ ਸੰਪਰਦਾਇ ਨੇ ਕਵੀਸ਼ਰੀ ਨੂੰ ਇੱਕ ਸਾਤਵਿਕ ਵਾਤਾਵਰਨ ਦੇ ਕੇ ਪ੍ਰਫੁੱਲਤ ਕੀਤਾ, ਬਾਸੀਅਰਕ ਗੁਰਨਾਮ ਸਿੰਘ ਜੀ ਬਰਾੜ, ਜੋਰਾ ਸਿੰਘ ਜੀ ਮੁਸਾਫਰ ਵਰਗੇ ਹੀਰੇ ਪੈਦਾ ਕੀਤੇ, ਨਮਸਕਾਰ ਕਰਦੇ ਹਾਂ। ਸਵਾਮੀ ਦਰਬਾਰਾ ਸਿੰਘ ਜੀ ਤੋਂ ਲੈ ਕੇ ਹੁਣ ਤੱਕ ਸਾਡੇ ਸਤਿਕਾਰ ਦੇ ਪਾਤਰ ਸਵਾਮੀ ਜਗਜੀਤ ਸਿੰਘ ਜੀ ਉਸੇ ਪਰੰਪਰਾ ਨੂੰ ਨਿਭਾਉਂਦੇ ਆ ਰਹੇ ਹੈ। ਪੰਡਤ ਮੁਖ ਰਾਮ ਜੀ, ਜਿਨ੍ਹਾਂ ਦਾ ਨਾਮ ਲੈਂਦੇ ਹੀ ਉੱਚ ਦਰਜੇ ਦੀ ਕਵਿਤਾ ਦੀ ਸੁਗੰਧੀ ਆਉਣ ਲੱਗ ਜਾਂਦੀ ਹੈ, ਉਸ ਸਨਮਾਨ ਦੇ ਨਾਲ ਮੈਨੂੰ ਨਿਮਾਣੇ ਨੂੰ, ਇਹ ਮੇਰਾ ਨਹੀਂ, ਪੰਡਤ ਬ੍ਰਹਮਾਨੰਦ ਜੀ ਦਾ ਮਾਣ ਹੈ, ਜਿਨ੍ਹਾਂ ਬਾਰੇ ਕਾਵਿ ਦੇ ਸਮੁੰਦਰ ਤੇ ਮਹਾਵਿਦਵਾਨ ਸੀ ਜੋ, ਬਿੱਖਾਂ ਦੇ ਰਹਿਣ ਵਾਲੇ ਪੰਡਤ ਬ੍ਰਹਮਾਨੰਦ ਸੀ। ਪਿੰਗਲ ਦੇ ਹਿਸਾਬ ਨਾਲ ਪੂਰੇ ਨਾਪ ਤੋਲ ਵਿੱਚ ਕੇਸਰੀ ਕਵਿਤ ਡੂਢੇ ਰਚੇ ਬੈਂਤ ਛੰਦ ਸੀ। ਭਾਗਵਤ ਪੁਰਾਣ ਕਥਾ ਦੇ ਗਏ ਸਰੋਤਿਆਂ ਨੂੰ, ਕਾਵਿ ਅਨੁਵਾਦ ਕੀਤਾ ਦਸਵਾਂ ਸਕੰਦ ਸੀ।
ਆ ਰੇਵਤੀ ਰਮਣ ਜਦੋਂ ਚਰਨਾਂ 'ਚ ਬੈਠਾ ਹੁੰਦਾ, ਮੁਖੋਂ ਨਾ ਬਿਆਨ ਹੋਵੇ, ਆਉਂਦਾ ਜੋ ਆਨੰਦ ਸੀ। ਸਾਡੀਆਂ ਸਤਿਕਾਰਯੋਗ ਭੈਣਾਂ ਬੈਠੀਆਂ, ਮਹਾਨ ਕਵੀਸ਼ਰ ਬੈਠੇ ਐ, ਮਹਾਨ ਰੱਬ ਵਰਗੇ ਸਰੋਤੇ ਬੈਠੇ ਐ, ਸਾਰਿਆਂ ਦੇ ਚਰਨਾਂ ਵਿੱਚ ਸਿਰ ਝੁਕਾਉਂਦਾ ਹੋਇਆ ਗੱਲ ਕਹਿਣ ਲੱਗਿਆ ਕਿ ਗੁਰਨਾਮ ਸਿੰਘ ਜੀ ਬਰਾੜ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ। ਉਹਨਾਂ ਨੂੰ ਮੈਂ ਜਿੰਨੇ ਵਾਰ ਸੁਣਿਆ, ਓਨੇ ਵਾਰ ਇੱਕ ਵੱਖਰਾ ਆਨੰਦ ਮਾਣਿਆ। ਦੋ ਵਾਰ ਤਾਂ ਉਹਨਾਂ ਨੂੰ ਨੇੜਿਓਂ ਮਿਲਣ ਦਾ ਮੌਕਾ ਮਿਲਿਆ। ਇੱਕ ਵਾਰ ਤਾਂ ਮਹਾਂਪੁਰਖ ਕੁਲਦੀਪ ਸਿੰਘ ਜੀ ਘੁਲਾਲ ਵਾਲੇ, ਤਲਵੰਡੀ ਸਾਬੋ, 35-40 ਸਾਲ ਪਹਿਲਾਂ ਦੀ ਗੱਲ ਹੈ। ਉਹਨਾਂ ਦੇ ਪੜਾਅ ਵਿੱਚ ਸਾਡਾ ਟਾਈਮ ਸੀ, ਉਸ ਤੋਂ ਬਾਅਦ ਗਿਆਨੀ ਗੁਰਨਾਮ ਸਿੰਘ ਜੀ ਦਾ ਟਾਈਮ ਸੀ। ਉਹ ਆ ਖਾਲਸਾ ਜੀ ਸਿਰਮਾਲੇ ਵਿੱਚ ਸੀਗੇ। ਉਹ ਜਦੋਂ ਸਟੇਜ ਤੇ ਆਏ, ਸਾਡਾ ਟਾਈਮ ਸਮਾਪਤ ਹੋਇਆ, ਤਾਂ ਗਿਆਨੀ ਗੁਰਨਾਮ ਸਿੰਘ ਜੀ ਬਰਾੜ ਨੇ ਕੋਈ 7-8 ਮਿੰਟ ਸਾਡੀ ਸਹਾਇਤਾ ਤੇ ਲਾਏ। ਮੈਂ ਧਰਮਪਾਲ ਹੋਣਾਂ ਨੂੰ ਆਖਿਆ, ਮੈਂ ਕਿਹਾ, ਇਹ ਇਹਨਾਂ ਦਾ ਆਸ਼ੀਰਵਾਦ ਆ, ਆਪਾਂ ਨੂੰ ਹੌਸਲਾ ਦੇ ਰਹੇ ਨੇ। ਦੂਜੀ ਵਾਰ 28 ਸਤੰਬਰ 2009 ਚੱਠਾ ਨਨਹੇੜਾ ਵਿਖੇ ਮਹਾਨ ਕਵੀਸ਼ਰੀ ਮੁਕਾਬਲੇ ਸੀ। ਉੱਥੇ ਬਰਾੜ ਸਾਹਿਬ ਦੇ ਜਥੇ ਦਾ ਤਾਂ ਪ੍ਰਥਮ ਦਰਜਾ ਆਉਣਾ ਹੀ ਆਉਣਾ ਸੀ, ਪਹਿਲਾ ਨੰਬਰ ਆਉਣਾ ਹੀ ਆਉਣਾ ਸੀ। ਦਾਸ ਦੇ ਜਥੇ ਦਾ ਦੂਜਾ ਨੰਬਰ ਆਇਆ। ਉਹਨਾਂ ਕੋਲੇ ਬੈਠ ਕੇ ਢੇਰ ਸਾਰੀਆਂ ਗੱਲਾਂ ਦਾ ਆਨੰਦ ਮਾਣਿਆ। ਗੱਲਾਂ ਬਹੁਤ ਹੈ ਉਹਨਾਂ ਵਾਸਤੇ, ਕਿੰਨੀਆਂ ਹੀ ਗਿਣੀ ਜਾਈਏ, ਪਰ ਮੈਂ ਵਧਾਈ ਦਿੰਦਾ ਪ੍ਰੀਤ ਸਿੰਘ ਜੀ ਸੰਦਰ, ਐਡੀ ਨਮਰਤਾ ਨਾਲ ਐਡੀ ਵੱਡੀ ਸਟੇਜ ਨੂੰ ਸੰਭਾਲਿਆ ਉਹਨਾਂ ਨੇ। ਉਹਨਾਂ ਦਾ ਹੁਕਮ ਮੰਨਦੇ ਹੋਏ ਬਸ ਕਵਿਤਾ ਹੀ ਕਹਿਣ ਲੱਗੇ ਆ ਕਿ ਬਾਸੀਅਰਕ ਬਰਾੜ ਕਵੀਸ਼ਰੀ ਸਿਖਰ ਚੜ੍ਹਾ ਕੇ ਗਏ।
ਸਾਹਿਤ ਸੀਸਾ ਸਮਾਜ ਦਾ, ਗੱਲ ਸੱਚੀ।
ਜੈ ਹੋ।
ਕਵਿਤਾ ਕਵੀ ਨੂੰ ਅਮਰ ਬਣਾ ਦੇਵੇ। ਬਾਲਮੀਕ ਰਮਾਇਣ ਅਨਮੋਲ ਰਚਨਾ, ਫਰਜ਼ ਪਾਲਣਾ ਕਿਵੇਂ ਸੁਖਾ ਦੇਵੇ।
ਜੈ ਹੋ।
ਉਹ ਜਿੱਥੇ ਰਵੀ ਦੀ ਰੋਸ਼ਨੀ ਪਹੁੰਚਦੀ ਨਾ, ਕਵੀ ਉੱਥੇ ਵੀ ਸ਼ਮ੍ਹਾ ਰੁਸ਼ਨਾ ਦੇਵੇ। ਕਵੀਸ਼ਰੀ ਕਲਾ ਸੀ ਟੋਪ ਗੁਰਨਾਮ ਸਿੰਘ ਦੀ, ਸ਼ਰਮਾ ਰੇਵਤੀ ਸੀਸ ਝੁਕਾ ਦੇਵੇ। ਸ਼ਰਮਾ ਰੇਵਤੀ ਸੀਸ ਝੁਕਾ ਦੇਵੇ।
ਸ਼੍ਰੀਮਾਨ ਦਰਬਾਰਾ ਸਿੰਘ ਜੀ, ਸੰਤ ਰੂਪ ਆਏ, ਕਿੰਨੇ ਹੀ ਜਿਗਿਆਸੂ ਗੁਰਮੁਖ ਬਾਣੀ ਲੜ ਲਾਏ। ਕਿੰਨੇ ਹੀ ਸ਼ਰਧਾਲੂ ਗੁਰਮੁਖ ਬਾਣੀ ਲੜ ਲਾਏ।
ਕਵੀਸ਼ਰੀ ਦਾ ਦਰਬਾਰ ਸੁਆਮੀ ਆਪ ਸਜਾ ਕੇ ਗਏ। ਬਾਸੀਅਰਕ ਬਰਾੜ ਕਵੀਸ਼ਰੀ ਸਿਖਰ ਚੜਾ ਕੇ ਗਏ। ਬਾਸੀਅਰਕ ਬਰਾੜ ਕਵੀਸ਼ਰੀ ਸਿਖਰ ਚੜਾ ਕੇ ਗਏ।
ਗਾ ਕੇ ਭਗਤਾਂ ਸੂਰਮਿਆਂ ਨੂੰ ਗਾ ਕੇ ਤੁਰ ਗਏ ਓ। ਬਾਬੂ ਗੌਰ ਦੀ ਜੋੜੀ ਨੂੰ ਰੁਸ਼ਨਾ ਕੇ ਤੁਰ ਗਏ ਓ। ਬਾਬੂ ਗੌਰ ਦੀ ਜੋੜੀ ਨੂੰ ਰੁਸ਼ਨਾ ਕੇ ਤੁਰ ਗਏ ਓ।
ਹਰੀ ਚੰਦ ਵਿੱਚ ਬ੍ਰਹਮਾਨੰਦ ਨੂੰ ਬਹੁਤ ਸਲਾ ਕੇ ਗਏ। ਬਾਸੀਅਰਕ ਬਰਾੜ ਕਵੀਸ਼ਰੀ ਸਿਖਰ ਚੜਾ ਕੇ ਗਏ। ਬਾਸੀਅਰਕ ਬਰਾੜ ਕਵੀਸ਼ਰੀ ਸਿਖਰ ਚੜਾ ਕੇ ਗਏ।
ਓ ਜਿਹੜੇ ਸੱਜਣ ਬਰਾੜ ਸਾਹਿਬ ਦੇ,
ਜਿਹੜੇ ਸੱਜਣ ਬਰਾੜ ਸਾਹਿਬ ਦੇ
ਖਾੜੇ ਵਿੱਚ ਗਾ ਗਏ, ਅੱਜ ਵੀ ਗੱਲਾਂ ਕਰਦੇ ਕਹਿਣ ਨਜ਼ਾਰੇ ਹੀ ਆ ਗਏ। ਅੱਜ ਵੀ ਗੱਲਾਂ ਕਰਦੇ ਕਹਿਣ ਨਜ਼ਾਰੇ ਹੀ ਆ ਗਏ।
ਬਿਨਾਂ ਅਰਥ ਨਾ ਛੰਦ ਸੁਹਾਵੇ ਇਉਂ ਜਮਾ ਕੇ ਗਏ। ਬਾਸੀਅਰਕ ਬਰਾੜ ਕਵੀਸ਼ਰੀ ਟੌਪ ਚੜਾ ਕੇ ਗਏ। ਬਾਸੀਅਰਕ ਬਰਾੜ ਕਵੀਸ਼ਰੀ ਟੌਪ ਚੜਾ ਕੇ ਗਏ।
ਸਹਿਜ ਸਰਲਤਾ ਸ਼ਬਦ ਚੋਣਵੇਂ ਕਿਤੇ ਨਹੀਂ ਉੱਕਦੇ ਸੀ। ਬੋਲ ਬਰਾੜ ਦਾ ਸੁਣ ਕੇ ਰਾਹ ਜਾਂਦੇ ਵੀ ਰੁਕਦੇ ਸੀ। ਬੋਲ ਬਰਾੜ ਦਾ ਸੁਣ ਕੇ ਰਾਹ ਜਾਂਦੇ ਵੀ ਰੁਕਦੇ ਸੀ।
ਕਵੀ ਕਰਨਗੇ ਯਾਦ ਜਿਹੜੀਆਂ ਪੈੜਾਂ ਪਾ ਕੇ ਗਏ। ਬਾਸੀਅਰਕ ਬਰਾੜ ਕਵੀਸ਼ਰੀ ਸਿਖਰ ਚੜਾ ਕੇ ਗਏ।
ਬਾਸੀਅਰਕ ਬਰਾੜ ਕਵੀਸ਼ਰੀ ਸਿਖਰ ਚੜਾ ਕੇ ਗਏ।
ਕਪਾਲ ਮੋਚਨ ਮੇਲੇ ਲੋਕੀ ਫਿਰਦੇ ਭਾਲਦੇ, ਬੋਲੂ ਕਿੱਥੇ ਬਰਾੜ ਤੇ ਸਾਥੀ ਉਹਦੇ ਨਾਲ ਦੇ। ਬੋਲੂ ਕਹਾਂ ਬਰਾੜ ਤੇ ਸਾਥੀ ਉਹਦੇ ਨਾਲ ਦੇ।
ਪਿਛਲੇ ਮੇਲੇ ਸੁਣੇ ਸੀ, ਊਧਮ ਸਿੰਘ ਸੁਣਾ ਕੇ ਗਏ। ਬਾਸੀਅਰਕ ਬਰਾੜ ਕਵੀਸ਼ਰੀ ਸਿਖਰ ਚੜਾ ਕੇ ਗਏ। ਬਾਸੀਅਰਕ ਬਰਾੜ ਕਵੀਸ਼ਰੀ ਸਿਖਰ ਚੜਾ ਕੇ ਗਏ।
ਓ ਕਿਸੇ ਦੇ ਵੱਸ ਦੀ ਗੱਲ ਨਹੀਂ ਓਏ,
ਕਿਸੇ ਦੇ ਵੱਸ ਦੀ ਗੱਲ ਨਹੀਂ,
ਜੋ ਗੱਲਾਂ ਉਹ ਕਰ ਗਏ। ਚੱਕਦੇ ਸੀ ਫਿਰ ਛੰਦ ਗਵਈਏ ਜੀਤ ਸਿੰਘ ਵਰਗੇ। ਚੱਕਦੇ ਸੀ ਫਿਰ ਛੰਦ ਗਵਈਏ ਜੀਤ ਸਿੰਘ ਵਰਗੇ।
ਮੋਖ ਰਾਮ ਦੀ ਕਵਿਤਾ ਥਾਲਾਂ ਵਿੱਚ ਸਜਾ ਕੇ ਗਏ। ਬਾਸੀਅਰਕ ਬਰਾੜ ਕਵੀਸ਼ਰੀ ਟੌਪ ਚੜਾ ਕੇ ਗਏ। ਬਾਸੀਅਰਕ ਬਰਾੜ ਕਵੀਸ਼ਰੀ ਸਿਖਰ ਚੜਾ ਕੇ ਗਏ।
ਮਹਾਪੁਰਖ ਜਗਜੀਤ ਸਿੰਘ ਜੀ, ਮਹਾਪੁਰਖ ਜਗਜੀਤ ਸਿੰਘ ਜੀ, ਧੰਨਵਾਦ ਤੁਹਾਡਾ। ਬਾਣੀ ਦਾ ਪ੍ਰਚਾਰ ਦਿਲਾਂ ਵਿੱਚ ਯਾਦ ਰਹੂ ਤੁਹਾਡਾ। ਬਾਣੀ ਦਾ ਪ੍ਰਚਾਰ ਦਿਲਾਂ ਵਿੱਚ ਯਾਦ ਰਹੂ ਤੁਹਾਡਾ।
ਰੇਵਤੀ ਰਮਨ ਧਰਮ ਦੀ ਬਾਤ ਬਤਾ ਕੇ ਗਏ। ਬਾਸੀਅਰਕ ਬਰਾੜ ਕਵੀਸ਼ਰੀ ਟੌਪ ਚੜਾ ਕੇ ਗਏ। ਬਾਸੀਅਰਕ ਬਰਾੜ ਕਵੀਸ਼ਰੀ ਸਿਖਰ ਚੜਾ ਕੇ ਗਏ।
ਸੰਤਾਂ ਮਹਾਂਪੁਰਖਾਂ ਦਾ ਅਕਾਲ। ਸੰਤਾਂ ਮਹਾਂਪੁਰਖਾਂ ਦਾ ਆਸ਼ੀਰਵਾਦ ਹੀ ਬਹੁਤ ਹੁੰਦਾ ਹੈ। 500 ਰੁਪਏ ਆਸ਼ੀਰਵਾਦ ਭੇਜਦੇ ਆ। ਬਹੁਤ ਹੀ ਸਾਡੀਆਂ ਸਤਿਕਾਰਯੋਗ ਭੈਣਾਂ ਦੇ ਤਾਂ ਮੈਂ ਚਰਨਾਂ 'ਚ ਇਸ ਕਰਕੇ ਮੱਥਾ ਟੇਕਦਾ, ਕਿੰਨਾ ਚਿਰ ਹੋ ਗਿਆ, ਖਾਸ ਕਰਕੇ ਰਾਣੀ ਭੈਣ ਦੇ ਵੀ ਇਸ ਤਰ੍ਹਾਂ ਮੰਤਰ ਮੁਗਧ ਹੋਈਆਂ ਭੈਣਾਂ ਸੁਣ ਰਹੀਆਂ ਨੇ। ਸਾਰੇ ਵੀਰਾਂ ਦਾ, ਮਹਾਨ ਕਵੀਸ਼ਰਾਂ ਦਾ, ਆਪਣੀਆਂ ਗਲਤੀਆਂ ਦੀ ਖਿਮਾ ਚਾਹੁੰਦਾ ਹੋਇਆ ਮਾਸਟਰ ਰੇਵਤੀ ਪ੍ਰਸ਼ਾਦ ਸ਼ਰਮਾ ਤਲਵੰਡੀ ਸਾਬੋ, ਮੇਰੇ ਸ਼ਾਗਿਰਦ ਧਰਮਪਾਲ, ਰਵਿੰਦਰ ਚਾਉਕੇ, ਬਹੁਤ ਧੰਨਵਾਦ ਕਰਦੇ ਹਾਂ ਸਕੱਤਰ ਸਾਹਿਬ ਦਾ, ਪ੍ਰੀਤ ਸਿੰਘ ਜੀ ਸੰਦਲ, ਜਿਨ੍ਹਾਂ ਦਾ ਨਾਂ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ, ਉਹਨਾਂ ਦਾ ਧੰਨਵਾਦ ਕਰਦੇ ਹੋਏ ਆਓ ਜੀ, ਪਿਆਰ ਸ਼ਰਧਾ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।